Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਮੈਂ ਬਣਾ ਰਹੀ ਹਾਂ ਜੀ ਭਿੰਡੀਆਂ, ਘਰ ਦੀਆਂ ਲੱਥੀਆਂ ਹੋਈਆਂ ਸੀਗੀਆਂ, ਤੇ ਇਹਨਾਂ ਨੂੰ ਮੈਂ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਮਤਲਬ ਡਰਾਈ ਕਰਕੇ ਤੇ ਕੱਟ ਕਰ ਲਿਆ ਹੈਗਾ। ਦੋ ਦੋ ਪੀਸ ਦੇ ਵਿੱਚ ਕੱਟ ਕੀਤੀਆਂ ਨੇ, ਜ਼ਿਆਦਾ ਕੱਟ ਨਹੀਂ ਲਗਾਏ ਮੈਂ। ਤੇ ਹੁਣ ਅਸੀਂ ਇਹਨਾਂ ਨੂੰ ਇਦਾਂ ਕੱਟ ਲਿਆ ਹੋਇਆ, ਤੇ ਹੁਣ ਮੈਂ ਇਹਦੇ ਵਿੱਚ ਮਿਕਸ ਕਰਾਂਗੀ ਲਿਕਵਿਡ ਮਸਾਲੇ ਤੇ ਡਰਾਈ ਵਾਲੇ ਵੀ। ਮੈਂ ਇਹਦੇ 'ਚ ਮਸਾਲੇ ਮਿਕਸ ਕਰਨ ਲੱਗੀ ਹਾਂ, ਮੈਂ ਗ੍ਰਾਈਂਡ ਕਰ ਲਏ ਹੋਏ ਆ। ਦੋ ਪਿਆਜ਼ ਸੀਗੇ, ਇੱਕ ਟਮਾਟਰ ਸੀ, ਹਰੀ ਮਿਰਚ, ਲਸਣ, ਇਹ ਅਸੀਂ ਇਹਦੇ 'ਚ ਪਾ ਲਿਆ। ਤੇ ਹੁਣ ਅਸੀਂ ਇਹਦੇ 'ਚ ਐਡ ਕਰਾਂਗੇ ਨਮਕ ਟੇਸਟ ਅਨੁਸਾਰ ਹੀ, ਗਰਮ ਮਸਾਲਾ, ਕਲਰ ਵਾਲੀ ਮਿਰਚ ਕਰਾਂਗੇ ਤੇ ਹਲਦੀ ਵੀ ਪਾ ਦਾਂਗੇ ਨਾਲ ਹੀ, ਠੀਕ ਹੈ ਜੀ। ਤੇ ਨਾਲ ਹੀ ਅਸੀਂ ਪਾਵਾਂਗੇ ਇਹਦੇ 'ਚ ਥੋੜਾ ਜਿਹਾ ਮਸਟਰਡ ਆਇਲ। ਇਹਨੂੰ ਕਰਾਂਗੇ ਹੁਣ ਚੰਗੀ ਤਰ੍ਹਾਂ ਮਿਕਸ। ਸੌਰੀ, ਇੱਕ ਮੈਂ ਬੇਸਨ ਪਾਣਾ ਵਿੱਚ, ਬੇਸਨ ਵੀ ਅਸੀਂ ਇੱਕ ਚਮਚ, ਹਾਂ ਇੱਕ ਚਮਚ ਹੀ ਪਾਇਆ ਮੈਂ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਤਰ੍ਹਾਂ ਇਹਨੂੰ ਹੱਥ ਦੇ ਨਾਲ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਸਾਰਾ ਮਸਾਲਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਤੇ ਨਮਕ ਵੀ ਵਿੱਚ ਚਲਿਆ ਜਾਵੇ ਇਹਦੇ। ਹੁਣ ਅਸੀਂ ਗੈਸ ਦੇ ਉੱਪਰ ਰੱਖਾਂਗੇ ਜੀ ਕੜਾਈ। ਹਾਂਜੀ, ਚੰਗੀ ਤਰ੍ਹਾਂ ਮਿਕਸ ਹੋ ਗਿਆ ਹੋਇਆ ਸਾਡਾ ਮਸਾਲਾ। ਗੈਸ ਤੇ ਅਸੀਂ ਕੜਾਈ ਰੱਖ ਲਈ ਹੋਈ ਹੈ, ਗੈਸ ਨੂੰ ਕਰ ਦਿੱਤਾ ਸੀ ਔਨ। ਤੇ ਹੁਣ ਅਸੀਂ ਇਹਦੇ ਚ ਪਾਵਾਂਗੇ ਥੋੜਾ ਜਿਹਾ ਮਸਟਰਡ ਆਇਲ। ਆਇਲ ਸਾਡਾ ਜਿਹੜਾ ਗਰਮ ਹੋ ਗਿਆ ਹੋਇਆ, ਤੇ ਹੁਣ ਅਸੀਂ ਇਹਦੇ ਚ ਪਾਵਾਂਗੇ ਹਲਕਾ ਜਿਹਾ ਜੀਰਾ ਤੇ ਮੈਂ ਹਲਕੀ ਜਿਹੀ ਪਾ ਰਹੀ ਹਾਂ ਨਾਲ ਦੀ ਨਾਲ ਹਿੰਗ। ਤੇ ਹੁਣ ਅਸੀਂ ਨਾਲ ਹੀ ਪਾ ਦੇਵਾਂਗੇ ਆਪਣੀਆਂ ਭਿੰਡੀਆਂ। ਇਹ ਨਵਾਂ ਹੀ ਤਰੀਕਾ ਹੈ ਜੀ ਭਿੰਡੀ ਬਣਾਉਣ ਦਾ, ਇਹਦੇ ਨਾਲ ਭਿੰਡੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਬਸ ਇਹਨੂੰ ਚੰਗੀ ਤਰ੍ਹਾਂ ਅਸੀਂ ਹਿਲਾ ਦੇਵਾਂਗੇ, ਮਿਕਸ ਕਰ ਦਾਂਗੇ। ਹੁਣ ਅਸੀਂ ਇਹਨੂੰ ਉੱਪਰੋਂ ਕਵਰ ਕਰ ਦਾਂਗੇ।
ਕਵਰ ਕਰਨ ਤੋਂ ਬਾਅਦ ਦੇਖਾਂਗੇ ਕਦੋਂ ਬਣਦੀ ਹੈ, ਥੋੜਾ ਟਾਈਮ ਲੱਗੇਗਾ। ਹਾਂਜੀ, ਦੇਖੋ ਜੀ, ਮੈਂ ਢੱਕਣ ਉਤਾਰ ਕੇ ਤੇ ਭਿੰਡੀ ਨੂੰ ਹਿਲਾਉਂਦੀ ਪਈ ਸੀਗੀ ਤੇ ਭਿੰਡੀ ਤਕਰੀਬਨ ਬਣ ਗਈ ਹੋਈ ਹੈ ਤੇ ਸਿਰਫ ਮੈਂ ਦੋ ਮਿੰਟ ਹੋਰ ਇਹਨੂੰ ਪਕਾਉਣਾ ਹੈ। ਬਾਕੀ ਭਿੰਡੀ ਸਾਡੀ ਬਹੁਤ ਜਲਦੀ ਰੈਡੀ ਹੋਈ ਹੈ। ਇਹਦਾ ਟੇਸਟ ਕੁਛ ਅਲੱਗ ਜਿਹਾ ਹੀ ਹੁੰਦਾ ਹੈ। ਤੁਸੀਂ ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਜਲਦੀ ਬਣ ਜਾਂਦੀ ਹੈ। ਕਿ ਇੱਕ ਮਸਾਲਾ ਇਹਦੇ ਵਿੱਚ ਪਾ ਕੇ ਤੇ ਮਿਕਸ ਕਰਕੇ ਬਣਾਉਣੀ ਹੁੰਦੀ ਹੈ, ਇਸ ਲਈ ਜਲਦੀ ਬਣ ਜਾਂਦੀ ਹੈ। ਕੋਈ ਜ਼ਿਆਦਾ ਪ੍ਰੋਬਲਮ ਹੈ। ਦੋ ਹੀ ਵਾਰ ਸਿਰਫ ਇਹਨੂੰ ਹਿਲਾਇਆ ਹੈ ਢੱਕਣ ਉਤਾਰ ਕੇ, ਤੇ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ, ਕੋਈ ਵੀ ਚਿਪਕੀ ਵੀ ਨਹੀਂ ਗੀ ਆਪਸ ਦੇ ਵਿੱਚ, ਠੀਕ ਹੈ। ਦੇਖ ਲਓ, ਤੁਸੀਂ ਦੇਖ ਸਕਦੇ ਹੋ। ਲਓ, ਬਹੁਤ ਹੀ ਵਧੀਆ ਬਣੀ ਹੈ। ਬਾਕੀ ਮੈਂ ਦੋ ਮਿੰਟ ਇਹਨੂੰ ਹੋਰ ਪਕਾਉਣਾ ਚਾਹੁੰਦੀ ਹਾਂ, ਉਸ ਤੋਂ ਬਾਅਦ ਇਹ ਰੈਡੀ ਹੈ। ਹੁਣ ਅਸੀਂ ਦੁਬਾਰਾ ਤੋਂ ਦੇਖਦੇ ਹਾਂ। ਦੇਖੋ ਜੀ, ਭਿੰਡੀਆਂ ਨੇ ਤੇਲ ਜਿਹੜਾ ਮਤਲਬ ਛੱਡ ਦਿੱਤਾ ਹੋਇਆ ਆ ਤੇ ਇਹਦਾ ਮਤਲਬ ਕਿ ਸਾਡੀ ਜਿਹੜੀ ਸਬਜ਼ੀ ਆ ਬਣ ਕੇ ਤਿਆਰ ਹੋ ਗਈ ਹੋਈ ਹੈ ਬਿਲਕੁਲ। ਤੇ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਹੀ ਜ਼ਿਆਦਾ ਦੇਖਣ ਨੂੰ ਵੀ ਕਲਰ ਵੀ ਬਹੁਤ ਵਧੀਆ ਲੱਗਦਾ ਪਿਆ ਤੇ ਟੇਸਟੀ ਵੀ ਬਹੁਤ ਜ਼ਿਆਦਾ ਲੱਗ ਰਹੀਆਂ ਨੇ। ਤੇ I hope ਕਿ ਇਹ ਟੇਸਟੀ ਬਣੀਆਂ ਹੋਣਗੀਆਂ। ਤੁਸੀਂ ਵੀ ਸਾਡੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਤੇ ਇਹ ਵੀ ਇੱਕ ਨਵੇਂ ਤਰੀਕੇ ਦੀ ਭਿੰਡੀ ਆ ਜਿਹੜੀ ਮੈਂ ਬਣਾਈ ਆ। ਹੋ ਸਕਦਾ ਤੁਸੀਂ ਪਹਿਲਾਂ ਬਣਾਈ ਹੋਵੇ, ਤੇ ਤੁਸੀਂ ਦੱਸਣਾ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ ਆ। ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ ਤੇ ਤੁਸੀਂ ਮਤਲਬ ਕਮੈਂਟ ਜ਼ਰੂਰ ਕਰਿਆ ਕਰੋ, ਜਿੱਦਾਂ ਵੀ ਤੁਹਾਨੂੰ ਲੱਗਦਾ ਹੈ ਕਿ ਚੀਜ਼ ਵਧੀਆ ਬਣੀ ਆ ਜਾਂ ਕਿਵੇਂ ਦੀ ਬਣੀ ਆ। ਤੁਸੀਂ ਮੈਨੂੰ ਆਪਣਾ ਜਿਹੜਾ ਵਾ ਮੈਸੇਜ ਦੇ ਸਕਦੇ ਹੋ ਕਮੈਂਟ ਕਰਕੇ। ਤੇ ਮਿਲਦੇ ਤੁਹਾਨੂੰ ਕਿਸੇ ਨੈਕਸਟ ਵਲੌਗ ਨਾਲ। Thank you.